ਬਰਾਦਰੀ ਦੇ ਜਿਸ ਤਰ੍ਹਾਂ ਫਿਰ ਮੈਨੂੰ ਕਹਿੰਦੇ ਨੇ ਲੋਕ ਕਹੀ ਸਾਡੇ ਰਵਾਸ ਸਿੱਖਾਂ ਦੇ ਕਹਿੰਦੇ ਤੂੰ ਤੇ ਖਲਾਬ ਤੋਂ ਬੋਲਣਾ ਅੰਗਰੇਜ਼ਾਂ ਦੇ ਖਲਾਬ ਕਿਉਂ ਨਾ ਬੋਲੇ ਸਾਡੀ ਭੈਣਾਂ ਜਿਹੜੇ ਬੈਠੀਆਂ ਨਾ ਆ ਕੇ ਸਾਡੇ ਬਜ਼ੁਰਗ ਬੈਠੇ ਨੇ ਜਿਲਵਾ ਪਾ ਕੇ ਆਵੇ ਘਰ ਛੱਡ ਕੇ ਬੈਠੇ ਨੇ ਇਹਨੇ 2 ਘੰਟੇ ਇੱਕ ਵੀਰ ਘੰਟਾ ਬਹਿ ਜਾਣਾ ਐਮਪੀ ਕੇ ਮੈਂਬਰ ਉਹ ਪਾਰਲੀਮੈਂਟ ਸੱਚੀਕ ਪੈਦੀ ਦਿੱਲੀ ਤੱਕ ਜੀਜੀਪੀ ਤੱਕ ਹਿਲਦਾ ਮੁੱਖ ਮੰਤਰੀ ਦੀ ਕਾਤ ਵੀ ਪਰਚਾ ਨਾ ਕਰਾਵੇ ਇਹ ਤਾਂ ਐਮਐਲਏ ਦੀ ਕਿ ਹਸਿਆਤਾ ਪਰ ਚਲੋ ਇਹ ਪੁਰਸ ਦੀ ਕੀ ਅਸਲ ਪਰਚਾ ਕਰ ਮੈਂਬਰ ਆ ਪਰਲਮੈਂਟਾ ਚੁਣਿਆ ਲੋਕਾਂ ਦਾ ਨਮਾਇੰਦਾ ਪਰ ਇਹਨਾਂ ਨੂੰ ਆਪ ਦੀ ਵਹਿਲ ਹੀ ਨਹੀਂ ਕੀ ਰਾਜਨੀਤੀ ਕਰਨ ਤੋਂ ਇਲਾਵਾ ਰਾਜਨੀਤੀ ਤਾਂ ਇੱਥੇ ਵੀ ਕਰਦੇ ਤੁਸੀਂ ਵੋਟਾਂ ਮੰਗਦੇ ਜਦੋਂ ਜਦੋਂ ਐਮਪੀ ਬਣਦੇ ਉਦੋਂ ਵੀ ਵੋਟਾਂ ਮੰਗ ਕੇ ਇਹਨਾਂ ਦਾ ਐਮਪੀ ਬਣਦੇ ਹੋ ਪਰ ਇਹਨਾਂ ਦੀ ਤੁਸੀਂ ਸਾਰ ਨਹੀਂ ਲੈਂਦੇ ਇਹ ਬੜੀ ਦੁੱਖ ਦੀ ਗੱਲ ਆ ਔਰ ਅਸਾਂ ਨੂੰ ਅੱਜ ਨੌਜਵਾਨ ਕਹਿ ਰਿਹਾ ਸਾਰੇ ਲੀਡਰੀ ਵਿੱਚ ਕਰਦੇ ਨੇ ਅਸੀਂ ਨੂੰ ਨਾ ਲੀਡਰਾਂ ਚ ਆਣੇ ਜਿਵੇਂ ਕਿ ਭਾਇਆ ਪਰਵਾਰ ਉਕ ਭਾਈ ਪ੍ਰੋਗਰਾਮ ਦੀ ਬੇਨਤੀ ਆ ਕਿ ਜਿਹੜੇ ਲੋਕਾਂ ਦਾ ਸਾਥ ਦਿਆ ਕਰੋ ਤੁਹਾਨੂੰ ਲੋਕਾਂ ਨੇ ਬਣਾਇਆ ਹੈ ਔਰ ਲੋਕਾਂ ਦੀ ਤੁਸੀਂ ਸਾਰ ਨਹੀਂ ਲੈਂਦੇ ਇੱਥੇ ਆਏ ਆਉਂਦੇ ਜੇ ਪਿਕਨਿਕ ਤੇ ਆਏ ਹੋ ਹੱਥ ਮਲਾ ਕੇ ਚਲੇ ਗਏ ਪਰ ਲੋਕ ਕਹਿ ਰਹੇ ਹਾਜ਼ਰੀ ਲਾਉਣ ਹੀ ਆਉਦੇ ਆ ਜੀ ਲੋਕ ਕਹਿ ਰਹੇ ਮੈਂ ਕਹਿ ਰਿਹਾ ਹਾਜ਼ਰੀ ਛੱਡੋ ਪਿਕਨਿਕ ਬਣਾਉਣ ਆਉਂਦੇ ਆ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਕਿ ਇੱਕ ਸਮਾਜ ਦਾ ਵਿਅਕਤੀ ਇੱਥੇ ਪਿਆ ਏ ਉਹ ਸਮਾਜ ਸਾਰਾ ਸੜਕਾਂ ਤੇ ਆ ਹਰ ਪਿੰਡ ਤੋਂ ਦੂਰੂ ਦੂਰ ਚੱਲ ਕੇ ਲੋਕ ਆਏ ਨੇ ਪਰ ਇੱਥੇ ਇੱਕੋ ਚੀਜ਼ ਦੀ ਹੀ ਤਰਸਦੀ ਆ ਤੂੰ ਇੱਕ ਘੰਟਾ ਬੈਠਦਾ ਇਹ ਘੰਟਾ ਬੈਠਣ ਤੋਂ ਬਾਅਦ ਤਰਨਾ ਚੁੱਕਿਆ ਜਾਣਾ ਸੀ ਪਰਚਾ ਵੀ ਹੋ ਜਾਣਾ ਸੀ ਔਰ ਬੰਦੇ ਰੈਸਟ ਵੀ ਹੁੰਦੇ ਸੀ ਪਰ ਨਹੀਂ ਕੋਈ ਮਤਲਬ ਨਹੀਂ ਜਨਤਾ ਮਰਦੀ ਮਰੰਦ ਇਹ ਲੋਕ ਖੜੇ ਨੇ ਉਹਨਾਂ ਦੇ ਮੂੰਹਾਂ ਤੇ ਦੇਖੋ ਰੌਣਕਾਂ ਹੈਗੀਆਂ ਨੇ ਉਹਨਾਂ ਨੂੰ ਮਿਊਜ਼ੀ ਆ ਵੀ ਸਾਡਾ ਬਣੇਗਾ ਕੀ ਇੱਕ ਸਾਧਨ ਨਹੀਂ ਕਈ ਸਾਧਨ ਇਹ ਮੈਂ ਜਾਣਗੇ ਤੇ ਸਾਡੇ ਸਾਧਨ ਦੇ ਚੱਕਰ ਸਾਨੂੰ ਇਵੇਂ ਪੈਣਾ ਪਵੇ ਕਰੇਗਾ ਜੁਕ ਦੀ ਗੱਲ ਕਮੈਲ ਸਾਹਿਬ ਥੋੜੀ-ਮੋੜੀ ਸ਼ਰਮ ਕਰੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਤੁਹਾਨੂੰ ਇਹਨਾਂ ਨੇ ਰਾਜ ਭਾਰ ਤੇ ਬਿਠਾਇਆ ਤੁਹਾਡੇ ਪਰਿਵਾਰ ਨੂੰ ਤੇ ਤੁਹਾਡਾ ਪਰਿਵਾਰ ਜਿਹੜਾ ਕਰ ਰਿਹਾ ਨਾ ਤੇ ਤੁਸੀਂ ਤਾਂ ਵੱਡੇ-ਵਡੇ ਤਨਾੜ ਦੇ ਲੀਡਰ ਬੱਗੇ ਨਿਕਲ ਗਏ ਤੁਸੀਂ ਤਾਂ ਆਪਣਾ ਉਹ ਅਬਦਾਲੀ ਬਦਾਲੀ ਸੰਗ ਲਾਪੇ ਤੇ ਐਵੇਂ ਤਾਂ ਰਾਉ ਰਾਜੇ ਮਹਾਰਾਜਾ ਨਹੀਂ ਕਰਦੇ ਜਿਵੇਂ ਤੁਸੀਂ ਕਰ ਰਹੇ ਹੋ ਸਾਰੇ ਜਨਤਾ ਹੈ ਜਨਤਾ ਚ ਨਾਦਰ ਹੈ ਜਨਤਾ ਜਵਾਬ ਦਿੰਦੀ ਹੈ ਹਰ ਇੱਕ ਦੀ ਆਵਾਜ਼ ਚੁੱਕਣ ਵਾਲੀ ਜਨਤਾ ਹੈ ਪਰ ਅੱਜ ਜਨਤਾ ਸਰਕਾਰਾਂ ਦੇ ਬੈਠੀ ਆ ਇਹ ਮੈਂ ਇਸ ਚੀਜ਼ ਦੀ ਬੜੀ ਨਿੰਦਾ ਕਰਦਾ ਔਰ ਗੋਲਡੀ ਇੱਥੇ ਜਿਹੜਾ ਆਪਣੇ ਨੂੰ ਗੋਲਡੀ ਕੰਬੋਟ ਕਹਿੰਦਾ ਮੈਂ ਕੰਬੋਟ ਬਰਾਦਰੀ ਦਾ ਉਹ ਬਿਲਕੁਲ ਵਿਤਕਰਾ ਕਰਦਾ ਹੈ। ਪਰ ਵਿਤਕਰਾ ਬਹੁਤ ਵੱਡੇ ਤਰੀਕੇ ਦੇ ਸਾਨੂੰ ਦਿਖ ਰਿਹਾ ਹੈ। ਬਹੁਤ ਵੱਟਾ ਵੋਟਾਂ ਭੰਕੇ ਰਾਜ ਸਿੰਘ ਬਰਾਦਰੀ ਦਾ ਜਲਾਲਾਬਾਦ ਦੇ ਵਿੱਚ। ਔਰ ਐਮ ਐਲ ਏ ਗੋਲਡੀ ਕੋਲ ਟਾਈਮ ਨਹੀਂ ਆ। ਔਰ ਆਜੇ ਪੂਰੇ 36 ਤੋਂ 40 ਘੰਟੇ ਹੋ ਚੱਲੇ ਨੇ ਫਿਰ ਐਫਐਰ ਹੋ ਰਹੀ ਆ। 42 ਘੰਟੇ ਹੋ ਚੱਲੇ ਨੇ 42 ਘੰਟੇ ਦਾ ਮਤਲਬ ਇੱਕ ਡੈੱਡ ਬੋਡੀ ਦਾ ਅਸੀਂ ਕਹਿੰਦੇ ਨਾ ਕਿਸੇ ਡੈੱਡ ਬੋਡੀ ਦਾ ਸੰਸਕਾਰ ਕਰਨਾ ਹੋਵੇ ਤਾਂ ਉਹਨੂੰ ਜੋ ਕੰਦਾ ਦਿੰਦਾ ਤੇ ਰੱਬ ਉਹਦੇ ਉਹਦੇ ਕੋਈ ਲੇਖੇ ਲਾਦਾ ਅਸੀਂ ਤਾਂ ਨਰਾਦਰ ਕਰ ਰਹੇ ਕਿ ਰੱਬ ਦੇ ਪਿੱਛੇ ਬੰਦੇ ਦਾ ਕਿ ਕੁੱਤਾ ਜੀ ਮੰਨ ਲਿਆ ਵੀ ਜਿਹੜਾ ਧਰਤੀ ਦਾ ਹੈ ਉਹ ਜਾਣਾ ਹੈ ਕੋਈ ਜਰੀਆ ਬਣਦਾ ਕੋਈ ਬਹਾਨਾ ਬਣਦਾ ਪਰ ਇਸ ਬੰਦੇ ਦਾ ਅਸੀਂ ਉਸ ਰੱਬ ਉਸ ਕਾਲਪੁਰ ਉਸ ਅਸੀਂ ਉਹਦੀ ਅਸੀਂ ਬੇਦਵੀ ਕਰ ਰਹੇ ਆ ਉਹਦੇ ਬੰਦੇ ਨਾਲ ਅਸੀਂ ਵਿਦਾ ਨਹੀਂ ਕਰ पाए 40 42 ਘੰਟੇ ਹੋ ਗਿਆ ਐਮਐਲਏ ਗੋਲਡੀ ਦਾ ਵੀ ਕੋਈ ਬਿਆਨ ਨਹੀਂ ਆਇਆ ਆਹੀ ਰਾਜਨੀਤੀ ਸਾਡੀ ਕੱਲੀ ਸਾਨੂੰ ਵੋਟਾਂ ਤਾਂ ਕੀ ਰਾਜਨੀਤੀ ਹੈ ਇਨਸਾਨੀਅਤ ਇਕ ਰਾਜਨੀਤੀ ਨਹੀਂ ਆ ਇਹ ਬਹੁਤ ਜ਼ਿਆਦਾ ਦਿਨ ਇਤਰਾਸਦੀ ਆ ਸਾਡੇ ਪੰਜਾਬ ਦੇ ਲਈ ਸਾਡੇ ਬਾਰਡਰ ਪੱਤੀ ਦੇ ਲਈ ਇਸ ਤਰ੍ਹਾਂ ਦੇ ਲੀਡਰ ਸਾਨੂੰ ਨਹੀਂ ਚਾਹੀਦੇ ਸਾਰੇ ਲੋਕ ਵੀ ਵਾਦਾ ਕਰਨ ਸਾਰੇ ਇੱਕ ਹੋਰ ਸਵਾਲ ਬੜਾ ਵੱਡਾ ਖੜਾ ਹੁੰਦਾ ਹੈ ਕਿ ਤੀਸਰਾ ਦਿਨ ਹੋ ਗਿਆ ਇਸ ਤਰਨੇ ਲੱਗੇ ਨੂੰ ਉੱਥੇ ਕਿਦਨ ਕਿਤੇ ਵੀ ਸ਼ਾਇਦ ਆ ਰਹੀ ਵੀ ਉਹ ਜਿਹੜਾ ਬੰਦਾ ਗੋਲਡੀ ਕਮੋਇ ਦਾ ਖਾਸ ਹੈ ਜਿੰਦੇ ਦੇ ਪਰਚਾ ਹੋਣ ਜਾ ਰਿਹਾ ਉਹ ਇਸ ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸੱਫਰ